ਹਾਂਜੀ ਮਿੱਤਰੋ, ਕੀ ਹਾਲ ਚਾਲ, ਠੀਕ ਠਾਕ ਹੋ? ਅੱਜ ਮਿਲਿਆ ਆਪਾਂ ਨੂੰ ਇਹ ਚਿੜੀ ਦਾ ਬੱਚਾ। ਇਹ ਨਾ ਦਰਖਤ ਉੱਪਰ ਆਲ੍ਹਣੇ ਪਾਏ ਆ, ਜਿੱਦਾਂ ਬਿਜੜਾ ਹੁੰਦਾ ਨਾ, ਬਿਜੜਾ ਜਾਨਵਰ, ਉਹਦੇ ਆਲ੍ਹਣੇ ਪਾਏ ਆ। ਤੇ ਆਪਾਂ ਤਾਂ ਇਹਨੂੰ ਬਿਜੜਾ ਹੀ ਕਵਾਂਗੇ, ਬਾਕੀ ਹੋਰ ਪਤਾ ਨਹੀਂ ਲੋਕ ਕੀ ਕੀ ਕਹਿੰਦੇ ਆ। ਤੇ ਇਹ ਬੱਚਾ ਨਾ ਇੱਕ ਜਾਨਵਰ ਆ, ਲੰਬੀ ਜਿਹੀ ਪੂਛ ਵਾਲਾ, ਖਾਕੀ ਜਿਹੇ ਰੰਗ ਦਾ, ਬਰਾਊਨ ਜਿਹੇ ਰੰਗ ਦਾ। ਤੇ ਉਹਨੇ ਇਹ ਸਿੱਟਿਆ ਤੇ ਪਹਿਲਾਂ ਕਬੂਤਰਾਂ ਦੇ ਬੱਚਿਆਂ ਮਗਰ ਪਿਆ ਰਿਹਾ, ਉੱਥੋਂ ਹਟਾਇਆ ਤੇ ਹੁਣ ਉਹਨੇ ਆ ਇਹਨਾਂ ਦੇ ਬੱਚਾ ਸਿੱਟ ਲਿਆ। ਤੇ ਇਹਨੂੰ ਆਪਾਂ ਹੁਣ ਦੱਬ ਦਈਏ ਤੇ ਅੰਤਿਮ ਕਿਰਿਆ ਇਹਦੀ ਕਰ ਦਿੰਦੇ ਹਾਂ। ਤੇ ਚਲੋ ਚੱਕਦੇ ਹਾਂ ਆਪਾਂ, ਪੱਟਦੇ ਹਾਂ ਖੱਡਾ। ਲਓ ਜੀ, ਪੱਟ ਲਿਆ ਖੱਡਾ ਤੇ ਪੱਟ ਕੇ ਇਹਨੂੰ ਆਪਾਂ ਦਿੰਦੇ ਹਾਂ ਦੱਬ। ਤੇ ਇਹਨੇ ਨਾ ਜਾਨਵਰ ਨੇ ਬੱਚੇ ਦੋ ਸੀਗੇ ਉਹ 'ਚ, ਇੱਕ ਤਾਂ ਆਪਾਂ ਨੂੰ ਲੱਭ ਗਿਆ, ਥੱਲੇ ਡਿੱਗਿਆ, ਤੜਫਿਆ ਥੋੜ੍ਹਾ ਟਾਈਮ, ਮਰ ਗਿਆ ਇਹ। ਤੇ ਇਹਨੂੰ ਚੱਕ ਕੇ ਹਜੇ ਹੱਥ 'ਤੇ ਹੀ ਰੱਖਿਆ ਸੀ ਜਾਨੂੰ ਇਹ ਮਰ ਗਿਆ, ਨਹੀਂ ਤਾਂ ਇਹਨੂੰ ਪਾਣੀ ਵਗੈਰਾ ਪਿਆ ਆਉਂਦੇ ਆਪਾਂ। ਤੇ ਚਲੋ ਬਾਕੀ ਜਿੰਨੀ ਇਹਦੀ ਲਿਖੀ ਸੀਗੀ ਇਹਨੇ ਆਪਣੀ ਭੋਗ ਲਈ। ਤੇ ਹੁਣ ਆਪਾਂ ਇਹਨੂੰ ਕਰਦੇ ਹਾਂ ਦਫਨ। ਦਫਨ ਕਰਕੇ ਇਹਨੂੰ, ਲਓ ਜੀ, ਫਿਰ ਇੱਕ ਬੱਚਾ ਆਪਾਂ ਹੋਰ ਸੀਗਾ, ਉਹਨੂੰ ਲੱਭਦੇ ਹਾਂ ਤੇ ਲੱਭ ਕੇ ਜੇ ਲੱਭ ਗਿਆ ਤੁਹਾਨੂੰ ਦਿਖਾਉਂਦੇ ਹਾਂ ਜ਼ਰੂਰ। ਤੇ ਉਹ ਵੀ ਹੈਗਾ ਇੱਥੇ ਨੇੜੇ ਤੇੜੇ, ਉਹ ਉੱਡ ਗਿਆ ਥੋੜ੍ਹਾ ਜਿਹਾ, ਇਹਦੇ ਨਾਲੋਂ ਵੱਡਾ ਹੋਊਗਾ ਤੇ ਉਹ ਉੱਡ ਕੇ ਸਾਈਡ 'ਤੇ ਨੂੰ ਚਲਿਆ ਗਿਆ, ਉਹਨੂੰ ਦਰਖਤਾਂ ਦਰੁਖਤਾਂ 'ਚ ਲੱਭਣਾ ਪੈਣਾ ਤੇ ਲੱਭ ਕੇ ਤੁਹਾਨੂੰ ਦਿਖਾਉਂਦੇ ਹਾਂ। ਤੇ ਆਹ ਲਓ ਬੱਚਾ, ਉਹ ਵੀ ਲੱਭ ਗਿਆ ਆਪਾਂ ਨੂੰ ਤੇ ਆਹ ਕਰੋ ਚੈੱਕ, ਦੇਖੋ। ਤੇ ਇਹਨੂੰ ਨਾ ਆਪਾਂ ਦਲੀਆ ਪਾਇਆ ਸੀਗਾ, ਦਲੀਆ ਹੁੰਦਾ ਜਿਹੜਾ ਕਣਕ ਦਾ, ਤੇ ਉਹ ਪਾਇਆ ਸੀ। ਖਾਂਦਾ ਵੀ ਆ ਵੈਸੇ ਥੋੜ੍ਹਾ ਥੋੜ੍ਹਾ, ਤੇ ਖਾਂਦਾ ਵੀ ਆ ਥੋੜ੍ਹਾ ਥੋੜ੍ਹਾ। ਤੇ ਬਾਕੀ ਇਹਨੂੰ ਤੁਸੀਂ ਦੱਸਿਓ ਕਮੈਂਟ ਕਰਕੇ ਵੀ ਇਹਨੂੰ ਕੀ ਪਾਈਏ ਆਪਾਂ ਹੋਰ ਜੋ ਇਹਨੂੰ ਖਵਾਇਆ ਜਾਵੇ। ਤੇ ਬਾਕੀ ਇੱਕ ਹੋਰ ਦੱਸਿਓ ਮੈਨੂੰ, ਆਪਾਂ ਨੂੰ ਕਿਉਂਕਿ ਇਹਨਾਂ ਬਾਰੇ ਨਹੀਂ ਪਤਾ ਕੀ ਖਾਂਦੇ ਪੀਂਦੇ ਆ। ਤੇ ਇੱਕ ਦੱਸਿਓ ਇਹਨਾਂ ਨੂੰ ਆਪਾਂ ਪਾਣੀ ਵਗੈਰਾ ਦੇ ਸਕਦੇ ਹਾਂ? ਤੇ ਦੱਸਿਓ ਵੀਰ ਬਣੇ ਸਾਰੇ, ਤਾਂ ਜੋ ਇਹਦੀ ਜਾਨ ਬਚ ਸਕੇ। ਤੇ ਹੁਣ ਜੇ ਆਪਾਂ ਇਹਨੂੰ ਇੱਦਾਂ ਛੱਡਦੇ ਹਾਂ ਤਾਂ ਵੀ ਇਹ ਮਰ ਜਾਣਾ ਤੇ ਜਾਂ ਕੋਈ ਜਾਨਵਰ ਚੱਕ ਕੇ ਲੈ ਜਾਊਗਾ। ਇਸ ਕਰਕੇ ਆਪਾਂ ਇਹਨੂੰ ਆਪਦੇ ਕੋਲੇ ਹੀ ਰੱਖਾਂਗੇ ਤੇ ਨਵੀਂ ਤੁਹਾਨੂੰ ਅਪਡੇਟ ਦਿੰਦੇ ਰਵਾਂਗੇ। ਤੇ ਆਪਣਾ ਚੈਨਲ ਕਰ ਲਓ ਸਬਸਕ੍ਰਾਈਬ, ਐਨੀਮਲ ਫੋਰਐਵਰ Home ਜੀ। ਆਪਾਂ ਉਹ ਕਾਤਲ ਪੰਛੀ ਦੀ ਫੋਟੋ ਲਾਈ ਐਂਡ ਤੇ, ਦੇਖਿਓ। ਇਹ ਨਾ ਬੱਚੇ ਖਾਂਦਾ ਆਲ੍ਹਣਿਆਂ 'ਚ ਵੜ ਵੜ ਕੇ। ਇਹ ਆ ਪੰਛੀ, ਉਹ ਦੇਖੋ, ਕਰੋ ਚੈੱਕ।